ਓਏ ਆ ਕਿੱਧਰੋਂ ਲਿਆਇਆ ਔਰਤਾਂ ਵਾਲੀ ਸਵਾਰੀ?
ਓ ਜਾ ਮੂਰਖ ਲੋਕੋ, ਆਹੀ ਤਾਂ ਤੁਹਾਨੂੰ ਅਕਲ ਨਹੀਂ। ਓ ਪਤੰਦਰੋ, ਤੁਸੀਂ ਤਾਂ ਗੜੀਰੇ ਜੇ ਲਈ ਫਿਰਦੇ, ਇੱਥੇ ਜਾਂਦੇ ਤਾਂ ਤੇਲ ਮੁੱਕ ਜਾਂਦਾ। ਓਏ ਆਹ ਤਾਂ ਸਦਾਬਹਾਰ ਚੀਜ਼ ਐ, ਨਾ ਇਹਦਾ ਕੋਈ ਖਰਚਾ ਤੇ ਨਾ ਹੀ ਇਹਦੇ ਤੇ ਕੋਈ ਪਰਚਾ।
ਨਹੀਂ, ਖਰਚੇ ਵਾਲੀ ਗੱਲ ਤਾਂ ਠੀਕ ਆ, ਆ ਪਰਚੇ ਵਾਲੀ ਕੀ ਆ?
ਓਏ ਜਦੋਂ ਨਾਕਾ ਲੱਗਿਆ ਹੁੰਦਾ ਟਰੈਫਿਕ ਵਾਲਿਆਂ ਦਾ, ਤੇਰੇ ਵਰਗਾ ਚਲਾਨ ਤੋਂ ਬਚਣ ਦਾ ਮਾਰਾ ਭੀੜੀਆਂ ਗਲੀਆਂ ਲੱਭਦਾ ਫਿਰਦਾ ਹੁੰਦਾ ਐ। ਓ ਪਤੰਦਰਾ, ਇਹਦੇ ਤੇ ਬਹਿ ਕੇ ਭਾਵੇਂ ਨਾਕੇ ਵਾਲਿਆਂ ਨੂੰ ਹੱਥ ਚੱਕ ਕੇ ਲੰਘ ਜਾ, ਮਜਾਲ ਆ ਬੋਲ ਜਾਣ ਉਹ।
ਉਹ ਤਾਂ ਚੱਲ ਗੱਲ ਤੇਰੀ ਠੀਕ ਆ, ਪਰ ਯਾਰ ਇਹਨੂੰ ਬੈਟਰੀਆਂ ਬੂਟਰੀਆਂ ਨੂੰ ਅੱਗ ਲੱਗ ਜਾਂਦੀ, ਤਾਰਾਂ ਤੂਰਾਂ ਮੱਚ ਜਾਂਦੀਆਂ ਇਹਦੀਆਂ।
ਓ ਜਾ ਮੂਰਖਾ, ਮੇਰੀ ਤਾਂ ਵੀਰੇ ਕੰਪਨੀ ਵਾਲਿਆਂ ਨਾਲ ਗੱਲ ਹੋਈ ਵੀ ਆ, ਜਦੋਂ ਮੈਂ ਇਹਨੂੰ ਲੈ ਕੇ ਆਇਆ ਨਾ, ਉਹਨਾਂ ਨੇ ਮੈਨੂੰ ਸਪਸ਼ਟ ਕਹਿਤਾ ਸੀ, ਉਹ ਆਂਹਦੇ ਬਾਈ ਜੀ ਜੇ ਤੈਨੂੰ ਇਹ ਰਾਹ 'ਚ ਕਦੇ ਵੀ ਭੋਰਾ ਵੀ ਇਹਦੀ ਤਾਰ ਹਿੱਲ ਜੇ, ਕੋਈ ਬੈਟਰੀ 'ਚ ਨੁਕਸ ਆ ਜੇ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸ ਆਵੇ, ਤੂੰ ਆਂਹਦੇ ਵੀ ਫੁੱਟ ਨਹੀਂ ਤੁਰਨਾ ਇਹਨੂੰ ਰੋੜ੍ਹ ਕੇ। ਉਹ ਕਹਿੰਦੇ ਵੀ ਆਪੇ ਸਾਡੀ ਕੰਪਨੀ ਦਾ ਬੰਦਾ ਆਊਗਾ, ਤੈਨੂੰ ਲੈ ਕੇ ਜਾਊਗਾ, ਤੂੰ ਨਹੀਂ ਫੁੱਟ ਵੀ ਤੁਰਨਾ।
ਚਲੋ ਠੀਕ ਆ ਭਾਈ। ਉਹ ਕਿਵੇਂ ਬਾਕਮਾਲ ਚੀਜ਼ ਨੂੰ ਰੋੜ੍ਹੀ ਜਾਂਦਾ?
ਉਹ ਯਾਰ ਪਤਾ ਨਹੀਂ ਬਈ ਕੀ ਹੋ ਗਿਆ, ਮੈਨੂੰ ਲੱਗਦਾ ਨਾ ਬੈਟਰੀ ਡਾਊਨ ਹੋ ਗਈ ਇਹਦੀ ਯਾਰ।
ਚਲੋ ਇਹਦਾ ਤਾਂ ਭਾਈ ਕੀ ਹੱਲ ਆ, ਜੇ ਤੇਲ ਤੂਲ ਮੁੱਕਿਆ ਹੁੰਦਾ ਤਾਂ ਪਊਆ ਖੰਡ ਮੈਂ ਇਹਦੇ ਚੋਂ ਕੱਢ ਕੇ ਦੇ ਦਿੰਦਾ।
ਯਾਰ ਚੱਲ ਤੇਲ ਤਾਂ ਬਾਈ ਇਹ ਚ ਨਹੀਂ ਪੈਂਦਾ, ਲੱਤ ਲਾ ਕੇ ਹੀ ਲੈ ਜਾ ਬਾਈ ਬੰਦਾ ਯਾਰ।
ਨਾ ਵੀਰੇ ਨਾ, ਉਹਦੇ ਤਾਂ ਤੂੰ ਕਹਿੰਦਾ ਸੀ ਕੰਪਨੀ ਵਾਲੇ ਮੈਨੂੰ ਕਹਿੰਦੇ ਸੀ ਫੁੱਟ ਨਹੀਂ ਰੋੜ੍ਹਨ ਦਿੰਦੇ, ਹੁਣ ਉਹਨਾਂ ਨੂੰ ਸੱਦ ਲਾ।
ਉਹ ਤਾਂ ਬਾਈ ਯਾਰ ਫੋਨ ਹੀ ਨਹੀਂ ਚੱਕਦੇ ਹੁਣ।
ਬਾਕੀ ਬਾਈ ਫਿਰ ਉਹਦਾ ਤਾਂ ਹੁਣ ਕੀ ਹੱਲ ਆ। ਤੇ ਇੱਕ ਆਹ ਐਨਕ ਲਾ ਲਾ, ਤੇਜ਼ ਬਾਹਲੀ ਚੱਲਦੀ ਆ ਇਹ, ਐਵੇਂ ਅੱਖ 'ਚ ਮੱਛਰ ਮੁੱਛਰ ਪੈ ਜਾਂਦਾ ਹੁੰਦਾ।